ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸੁਮਨ Artistry Sketch ਤੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਮੈਂ ਤੁਹਾਨੂੰ ਵੀਡੀਓਜ਼ ਦੇ ਵਿੱਚ ਦੱਸਿਆ ਸੀਗਾ ਵੀ ਸਾਡੇ ਕੁਝ ਹੈਂਡਵਰਕ ਦੇ ਸੂਟ ਰੈਡੀ ਹੋ ਕੇ ਆ ਰਹੇ ਨੇ। ਸੋ ਅੱਜ ਮੈਂ ਉਹਨਾਂ ਚੋਂ ਕੁਝ ਸੂਟ ਮੇਰੇ ਕੋਲ ਆ ਚੁੱਕੇ ਨੇ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਤੁਸੀਂ ਵੀ ਸੇਮ ਸੂਟ ਬਣਵਾ ਸਕਦੇ ਹੋ, ਤੁਸੀਂ ਆਰਡਰ ਦੇ ਸਕਦੇ ਹੋ। ਸਾਡਾ ਪਹਿਲਾ ਸੂਟ ਇਹ ਪਿਓਰ ਸਿਲਕ ਤੇ ਬਣਿਆ ਹੈ। ਬਹੁਤ ਹੀ ਪਿਆਰਾ ਇਹਦਾ ਨੈਕ, ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਪਲੱਸ ਸਾਰੇ ਦੇ ਵਿੱਚ ਬੂਟੀਆਂ ਨੇ ਇਹਦੀਆਂ ਸਲੀਵਸ ਆਉਣਗੀਆਂ। ਪਲੱਸ ਇਹਦਾ ਘੇਰਾ, ਇਹ ਅਸੀਂ ਕਸਟਮਰ ਦੀ ਡਿਮਾਂਡ ਤੇ ਰੈਡੀ ਕਰਿਆ ਪੀਸ। ਸੋ ਹੁਣ ਇਹਦੀ ਸਟਿਚਿੰਗ ਹੋਏਗੀ। ਇਹਦਾ ਦੁਪੱਟਾ ਬਹੁਤ ਹੀ ਪਿਆਰਾ ਬਣਿਆ ਹੈ, ਪਿਓਰ ਚਨੌਨ ਦਾ ਦੁਪੱਟਾ ਹੈ, ਜਿਹਦੀ ਕਿ ਫੋਰ ਸਾਈਡ ਐਮਬ੍ਰੋਇਡਰੀ ਹੋਈ ਹੈ, ਪਲੱਸ ਸਾਰੀ ਚ ਬੂਟੀ ਹੈ। ਇਹ ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ। ਸੋ ਬਣ ਕੇ ਇਹਦੀ ਗੈਟਅਪ ਬਹੁਤ ਹੀ ਸੋਹਣੀ ਆਏਗੀ। ਦੁਪੱਟੇ ਤੇ ਅਸੀਂ ਫਿਨਿਸ਼ਿੰਗ ਕਰ ਰਹੇ ਹਾਂ, ਸੇਮ ਹੀ ਅਸੀਂ ਫੋਰ ਸਾਈਡ ਸ਼ਰਟ ਦੇ ਚਾਕਾਂ ਤੇ ਵੀ ਫਿਨਿਸ਼ਿੰਗ ਕਰਾਂਗੇ। ਸੋ ਤੁਸੀਂ ਹੈਂਡਵਰਕ ਦਾ ਕੋਈ ਵੀ ਡਿਜ਼ਾਈਨ ਜੋ ਤੁਹਾਨੂੰ ਪਸੰਦ ਆ, ਉਹਦੇ ਅਕੋਰਡਿੰਗ ਵੀ ਸਾਨੂੰ ਭੇਜ ਸਕਦੇ ਹੋ। ਐਕਚੁਅਲੀ ਹੈਂਡਵਰਕ ਦੇ ਪੀਸ ਨੂੰ ਜਦੋਂ ਰੈਡੀ ਕਰਨਾ ਹੈ ਤਾਂ ਸਾਨੂੰ ਨੀਅਰ ਅਬਾਊਟ 3 ਵੀਕ ਚਾਹੀਦੇ ਆ। ਸੋ 3 ਵੀਕ ਦੇ ਵਿੱਚ ਵਿੱਚ ਸੂਟ ਜਿਹੜਾ ਰੈਡੀ ਹੋ ਕੇ ਡਿਸਪੈਚ ਹੋ ਜਾਂਦਾ ਹੈ। ਹਾਂਜੀ, ਸਾਡਾ ਨੈਕਸਟ ਸੂਟ ਬੜਾ ਪਿਆਰਾ ਹੈ ਵੀ ਸ਼ੇਡ। ਇਹ ਐਕਚੁਅਲੀ ਖਾਦੀ ਸਟੱਫ ਤੇ ਬਣਿਆ ਹੈ। ਇਹ ਜੈਕਟ ਸਟਾਈਲ ਸੂਟ ਬਣਨਾ ਹੈ। ਇਹਦੇ ਨੀਚੇ ਬੇਸ ਅਲੱਗ ਆਏਗਾ। ਸੋ ਇਹ ਪੈਨਲ ਦੇ ਵਿੱਚ ਪ੍ਰੋਪਰ ਜੈਕਟ ਆਏਗੀ। ਇਹ ਬੈਕ ਘੇਰੇ ਤੇ ਬੇਲ ਆਏਗੀ ਇਸ ਤੇ, ਪਲੱਸ ਸੇਮ ਬੇਲ ਹੀ ਇਹਦੀ ਸਲੀਵਸ ਦੇ ਉੱਪਰ ਆਏਗੀ। ਸੋ ਇਹਦੇ ਜੋ ਨੀਚੇ ਜੋ ਸ਼ਰਟ ਬਣਨੀ ਹੈ, ਬਹੁਤ ਸੋਹਣੀ ਸ਼ਰਟ ਹੈ ਬੂਟੀਆਂ ਵਾਲੀ। ਜਦੋਂ ਇਹ ਸੂਟ ਰੈਡੀ ਹੋ ਗਿਆ ਤਾਂ ਅਸੀਂ ਉਸ ਦੀ ਵੀਡੀਓ ਜ਼ਰੂਰ ਬਣਾਵਾਂਗੇ ਤਾਂ ਕਿ ਤੁਸੀਂ ਇਹਨੂੰ ਦੇਖ ਸਕੋ। ਹਾਂਜੀ, ਹੁਣ ਸਾਡਾ ਬਹੁਤ ਹੀ ਪਿਆਰਾ ਪੀਸ, ਇਹ ਐਕਚੁਅਲੀ ਲਹਿੰਗਾ ਬਣ ਰਿਹਾ ਹੈ। ਲਹਿੰਗੇ ਦੀ ਸ਼ਰਟ ਜੋ ਹੈ ਰੈਡੀ ਹੋ ਕੇ ਆਈ ਹੈ।
ਇਹ ਸੇਮ ਐਮਬ੍ਰੋਇਡਰੀ ਇਹਦੀ ਬੈਕ ਤੇ ਵੀ ਹੋਈ ਹੈ। ਈਵਨ ਲਹਿੰਗੇ ਤੇ ਵੀ ਅਸੀਂ ਬਹੁਤ ਸੋਹਣੀ ਐਮਬ੍ਰੋਇਡਰੀ ਕਰਾਈ ਹੈ। ਜਿਵੇਂ ਹੀ ਇਹ ਪੀਸ ਰੈਡੀ ਹੋ ਗਿਆ, ਅਸੀਂ ਤੁਹਾਨੂੰ ਦਿਖਾਵਾਂਗੇ। ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ। ਐਕਚੁਅਲੀ ਅਜੇ ਫਿਨਿਸ਼ਿੰਗ ਰਹਿੰਦੀ ਹੈ ਦੁਪੱਟੇ ਦੀ। ਜਿਵੇਂ ਹੀ ਇਹ ਪੀਸ ਰੈਡੀ ਹੋ ਗਿਆ ਤਾਂ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਾਂਜੀ, ਬਹੁਤ ਹੀ ਪਿਆਰਾ ਪੀਸ ਜੋ ਕਿ ਅੱਜ ਕੱਲ੍ਹ ਬਹੁਤ ਹੀ ਡਿਮਾਂਡ ਦੇ ਵਿੱਚ ਚੱਲ ਰਿਹਾ ਫੈਬਰਿਕ, ਸਾਟਨ ਔਰਗੈਂਜ਼ਾ ਤੇ ਬਣਿਆ। ਇਹਦਾ ਕਲਰ ਹੀ ਬੜਾ ਪਿਆਰਾ ਹੈ। ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਇਹਨੂੰ ਤੁਸੀਂ ਆਪਣੇ ਅਕੋਰਡਿੰਗ ਥੋੜ੍ਹਾ ਬਹੁਤਾ ਚੇਂਜ ਕਰਨਾ ਉਹ ਵੀ ਕਰਵਾ ਸਕਦੇ ਹੋ। ਸੋ ਉਹਦੇ ਅਕੋਰਡਿੰਗ ਵੀ ਇਹ ਰੈਡੀ ਹੋ ਜਾਏਗਾ। ਇਹ ਕੰਪਲੀਟ ਹੈਂਡਵਰਕ ਦੇ ਸੂਟ ਸੀ। ਇਹ ਸਲੀਵਸ ਤੇ ਡਿਜ਼ਾਈਨ ਆਏਗਾ। ਇਹ ਵੀ ਸੂਟ ਬਸ ਰੈਡੀ ਹੋ ਜਾਏਗਾ। ਜਿਵੇਂ ਹੀ ਰੈਡੀ ਹੋਇਆ ਤਾਂ ਅਸੀਂ ਤੁਹਾਨੂੰ ਰੈਡੀ ਹੋਏ ਕੰਪਲੀਟ ਸੂਟ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹਦਾ ਜੋ ਦੁਪੱਟਾ ਹੈ, ਦੁਪੱਟੇ ਦੇ ਵਿੱਚ ਜਸਟ ਅਸੀਂ ਬੂਟੀ ਪਾਈ ਹੈ। ਪਿਓਰ ਔਰਗੈਂਜ਼ਾ ਦਾ ਇਹਦਾ ਦੁਪੱਟਾ ਹੈ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਹੈਂਡਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਤਾਂ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਈਵਨ ਸਾਡੇ ਕੋਲ ਕੁਝ ਹੈਂਡਵਰਕ ਦੇ ਸੂਟ ਰੈਡੀ ਵੀ ਪਏ ਹੁੰਦੇ ਨੇ, ਸੋ ਤੁਸੀਂ ਉਹ ਵੀ ਬਾਏ ਕਰ ਸਕਦੇ ਹੋ। ਤੁਸੀਂ ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਹੋ। ਤੁਹਾਨੂੰ ਕੋਈ ਵੀ ਸੁਜੈਸ਼ਨ ਲੱਗ ਰਿਹਾ ਵੀ ਜੋ ਸਾਨੂੰ ਤੁਸੀਂ ਦੇਣਾ ਚਾਹੁੰਦੇ ਹੋ, ਜੋ ਤੁਸੀਂ ਕਿਸੇ ਵੀ ਤਰ੍ਹਾਂ ਦਾ ਸਟੱਫ ਜਾਂ ਤੁਸੀਂ ਕੋਈ ਚੀਜ਼ ਦੇਖਣੀ ਚਾਹੁੰਦੇ ਹੋ, ਤਾਂ ਪਲੀਜ਼ ਸਾਨੂੰ ਜ਼ਰੂਰ ਦੱਸਿਓ। ਤੁਸੀਂ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। Thank you.